ਮੰਗਲਵਾਰ ਨੂੰ ਭਾਰਤੀ ਹਵਾਈ ਫੌਜ ਵੱਲੋਂ ਬਾਲਾਕੋਟ ਵਿੱਚ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਤੇ ਕੀਤੇ ਗਏ ਹਮਲੇ ਤੋਂ ਬਾਅਦ ਜਿੱਥੇ ਪੂਰਾ ਦੇਸ਼ ਖੁਸ਼ ਹੈ, ਉੱਥੇ ਹੀ ਸਭ ਤੋਂ ਬਾਅਦ ਸਰਹੱਦੀ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਚਿਹਰੇ ਮੁਰਝਾਏ ਹੋਏ ਨੇ। ਕਾਰਨ ਇਹ ਨਹੀਂ ਕਿ ਉਹ ਇਸ ਹਮਲੇ ਤੋਂ ਖੁਸ਼ ਨਹੀਂ, ਕਾਰਨ ਇਹ ਹੈ ਕਿ ਜੇਕਰ ਦੋਵੇਂ ਦੇਸ਼ਾਂ ਦੇ ਵਿੱਚ ਜੰਗ ਲੱਗ ਜਾਂਦੀ ਹੈ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਦਾ ਹੀ ਹੋਵੇਗਾ। ਦਰਅਸਲ ਇਸ ਹਮਲੇ ਤੋਂ ਬਾਅਦ ਸਾਡੇ ਪੱਤਰਕਾਰ ਨੇ ਅਟਾਰੀ ਸਰਹੱਦ ਦੇ ਨਾਲ ਲੱਗਦੇ ਪਿੰਡ ਧਨੋਆ ਕਲਾਂ ਦਾ ਦੌਰਾ ਕੀਤਾ, ਜਿੱਥੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਲੋਕ ਸਹਿਮੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਜੰਗ ਲੱਗਦੀ ਹੈ ਤਾਂ ਉਹਨਾਂ ਨੂੰ ਕਿਸੇ ਵੀ ਸਮੇਂ ਹੁਕਮ ਆ ਸਕਦਾ ਹੈ ਕਿ ਪਿੰਡ ਨੂੰ ਖਾਲੀ ਕੀਤਾ ਜਾਵੇ, ਕਿਉਂਕਿ ਇਹਨਾਂ ਲੋਕਾਂ ਨੇ 65 ਅਤੇ 71 ਦੀ ਜੰਗ ਦੇ ਦੌਰਾਨ ਆਪਣਾ ਬਹੁਤ ਕੁਝ ਗਵਾਇਆ ਹੈ।
ਇਹ ਵੀ ਨਹੀਂ ਕੀ ਤੁਹਾਨੂੰ ਤੇ ਉਹ ਗੱਲ ਦੱਸਣ ਦੇ ਵੀ ਜਿਹੜਾ ਬਾਰਡਰ ਵਾਲਾ ਦੀ ਕੋਈ ਜ਼ਿੰਦਗੀ ਥੋੜੀ, ਕਿੱਥੇ ਜਾਵਾਂਗੇ? ਮੈਂ ਤੁਹਾਨੂੰ ਹਾਲ 10 ਵਾਰੀ ਦਾ ਵੀ ਕਿੱਥੇ ਜਾਵਾਂਗੇ? ਸਾਡੇ ਕੋਲ 100 ਡੰਗਰ ਆ, 10 10 5 5 ਬੰਦੇ ਆ, ਕਿਸੇ ਦੇ ਘਰੀ ਆ ਜਿਹੜਾ ਮਾਹੌਲ ਹੈ ਜ਼ਿਮੀਂਦਾਰ ਦੇ ਕੋਲ ਨਾ ਸਰਕਾਰਾਂ, ਕਿਸੇ ਦੇ ਕੋਲ ਕੋਈ 10,000 ਰੁਪਈਆ ਨਹੀਂ ਹੈਗਾ, ਕਿਸੇ ਕੋਲ ਪੰਜ, ਕਿੱਥੇ ਜਾ ਕੇ ਖਾਊ? ਇੱਥੇ ਮਰਨ ਮੁਰਨਗੇ ਵਿਚਾਰੇ, ਕਿੱਧਰ ਜਾਣਾ? ਲੜਾਈ ਲੱਗ ਵੀ ਜਾਂਦੀ ਹੈ ਸਾਡੇ ਭਾਜੀ ਤੇ ਲੜਾਈ ਵੇਖੋ ਜੀ ਉਦੋਂ ਲੱਗ ਗਈ ਜਦੋਂ ਅਸੀਂ ਡਰੇਨ ਲੰਘ ਗਏ, ਤੇ ਕਿਹਦੇ ਘਰ ਜਾਵਾਂ?
ਕਾਰਵਾਈ ਕੀਤੀ ਗਈ, ਇਹ ਤੇ ਇੱਕਦਮ ਠੀਕ ਸੀ, ਮਤਲਬ ਕਿ ਇਹ ਹੋਣਾ ਚਾਹੀਦਾ ਸੀ। ਤੇ ਹੁਣ ਇਸ ਤੋਂ ਬਾਅਦ ਸਰਕਾਰ ਨੂੰ ਚਾਹੀਦਾ ਹੈ ਕਿ ਸਮਝੌਤਾ ਕਰ ਲੈਣਾ ਚਾਹੀਦਾ, ਜੋ ਕਿ ਲੜਾਈ ਇਸ ਤਰ੍ਹਾਂ ਨਹੀਂ ਵਧਾਉਣੀ ਚਾਹੀਦੀ। ਤੇ ਸਾਨੂੰ ਇਸ ਜਗ੍ਹਾ ਬਾਰਡਰ ਤੇ ਬੈਠੇ ਹੋਏ ਬਹੁਤ ਜ਼ਿਆਦਾ ਖਤਰਾ ਹੈ। ਇੱਕ ਤੇ ਸਾਡੇ ਪਿੰਡ ਦੇ 80% ਜੋ ਮਰਦ ਹੈਗੇ, ਉਹ 10-15 ਦਿਨ ਤੋਂ ਬਿਲਕੁਲ ਫ੍ਰੀ ਬੈਠੇ ਹੋਏ। ਸਾਨੂੰ ਰੋਟੀ ਦੀ ਵੀ ਮੁਸ਼ਕਲ ਆ ਰਹੀ ਹੈ ਇਸ ਟਾਈਮ। ਤੇ ਸਰਕਾਰ ਨੂੰ ਚਾਹੀਦਾ ਸਮਝੌਤਾ ਕਰ ਲੈਣਾ ਤੇ ਲੜਾਈ ਅੱਗੇ ਨਹੀਂ ਵਧਾਉਣੀ ਚਾਹੀਦੀ।
ਕਸ਼ਮੀਰ ਸਿੰਘ ਆ ਜੀ।
ਕਸ਼ਮੀਰ ਸਿੰਘ ਜੀ, ਜਿਸ ਤਰ੍ਹਾਂ ਭਾਰਤ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਹੈ।
ਬਹੁਤ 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 ਜ਼ਿਆਦੀ ਵਧਾਈ ਵਾਲਾ ਕੰਮ ਹੋਇਆ, ਬਹੁਤ ਜ਼ਿਆਦਾ, ਹਜ਼ਾਰਾਂ ਲੱਖਾਂ ਕਰੋੜਾਂ ਹੀ ਵਧਾਈ ਹੋਵੇ ਜਿਨ੍ਹਾਂ ਨੇ ਕੀਤਾ ਹੈ।
ਤੁਹਾਨੂੰ ਲੱਗਦਾ ਵੀ?
ਬਾਕੀ ਉਹ ਜਿਹੜਾ ਉਹਨਾਂ ਨੂੰ ਕੋਈ ਮਾੜਾ ਬੋਲਦਾ ਵਾ, ਉਹ ਇੱਕ ਚਪੇੜ ਮਾਰਦਾ, ਉਹਦੇ 20 ਚਪੇੜਾਂ ਮਾਰਨ, ਫੇਰ ਉਹਨਾਂ ਨੇ ਸੂਤਰ ਬਹਿਣਾ।
ਖਤਰਾ ਪੈਦਾ ਹੋ ਰਿਹਾ ਜੀ, ਸਾਡੇ ਬਹੁਤ ਪਰੇਸ਼ਾਨੀ, ਸਾਡੇ ਛੋਟੇ ਛੋਟੇ ਬੱਚੇ, ਕੋਈ ਸਾਡੇ ਕੋਲ ਸਾਧਨ ਵੀ ਨਹੀਂ ਜਾਣ ਵਾਸਤੇ, ਤੇ ਅਸੀਂ ਇਸ ਕਰਕੇ ਬਹੁਤ ਪਰੇਸ਼ਾਨੀ ਵਿੱਚ ਬੈਠੇ ਹਾਂ, ਕਿਉਂਕਿ ਨਾ ਤੇ ਸਾਡੀ ਕੋਈ ਸਰਕਾਰ ਨੇ ਪਹਿਲਾਂ ਮਦਦ ਕੀਤੀ। ਜੇ ਸਾਡੇ ਕੋਲ ਜਾਣ ਵਾਸਤੇ ਸਾਧਨ ਹੁੰਦੇ ਤੇ ਹੁਣ ਜਿੱਦਾਂ ਆਮ ਲੋਕਾਂ ਕੋਲ ਕੋਈ ਸੰਦ ਜਾਣ ਵਾਸਤੇ ਕੋਈ ਹੈ, ਉਹਨਾਂ ਤੇ ਆਪੋ ਆਪਣਾ ਇੰਤਜ਼ਾਮ ਕੀਤਾ। ਸਾਡੇ ਬੱਚੇ ਵੀ ਬਹੁਤ ਪਰੇਸ਼ਾਨ, ਅਸੀਂ ਵੀ ਪਰੇਸ਼ਾਨੀ ਵਿੱਚ ਬੈਠੇ ਹਾਂ।
amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।